ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਤੁਹਾਨੂੰ ਨਾ ਇੱਕ ਅਜਿਹੀ ਜਗ੍ਹਾ ਦਿਖਾਉਣਾ ਹੈ ਜਿਹਨੂੰ ਦੇਖ ਕੇ ਸ਼ਾਇਦ ਤੁਹਾਨੂੰ ਤੁਹਾਡੀ ਜ਼ਿੰਦਗੀ ਦਾ ਕੋਈ ਮਕਸਦ ਮਿਲ ਜਾਵੇ। ਆ ਪਿੱਛੇ ਤੁਸੀਂ ਮੇਰੇ ਦੇਖ ਰਹੇ ਹੋ, ਇਹ ਪੁਰਾਣੀ ਚਿਮਨੀ ਹੈ। ਕੋਈ ਬਹੁਤਾ ਸਮਾਂ ਨਹੀਂ ਇਹਨੂੰ ਬੰਦ ਹੋਈ ਨੂੰ ਹੋਇਆ। ਪੁਰਾਣਾ ਭੱਠਾ, ਐਦਾਂ ਦੇ ਬੜੇ ਭੱਠੇ ਤੁਹਾਨੂੰ ਰਸਤਿਆਂ ਦੇ ਵਿੱਚ ਮਿਲ ਜਾਣਗੇ ਜਿਹੜੇ ਬੰਦ ਪਏ ਹੋਣੇ। ਤੇ ਇਹ ਜਗ੍ਹਾ ਆਪਣੇ ਆਪ 'ਚ ਬਿਆਨ ਕਰਦੀ ਹੈ ਆਪਣੀ ਉਹ ਪੁਰਾਣੀ ਜ਼ਿੰਦਗੀ ਕਿ ਕਿਸੇ ਟਾਈਮ ਇੱਥੇ ਬੜੀ ਰੌਣਕ ਹੁੰਦੀ ਹੋਣੀ ਹੈ। ਤੇ ਪਹਿਲਾਂ ਮੈਂ ਤੁਹਾਨੂੰ ਇਸ ਜਗ੍ਹਾ ਨੂੰ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਦਿਖਾ ਦੇਵਾਂ, ਕਿਉਂਕਿ ਮੈਂ ਅਕਸਰ ਇੱਥੋਂ ਲੰਘਦਾ ਹੁੰਨਾ ਤੇ ਰਸਤੇ ਦੇ ਵਿੱਚ ਇਹ ਪੈ ਜਾਂਦੀ ਹੈ ਚਿਮਨੀ, ਜਦੋਂ ਆਪਾਂ Bambiha ਤੋਂ ਘੁੱਦਾ ਨੂੰ ਜਾਂਦੇ ਹਾਂ। ਤੇ ਕਿਸੇ ਟਾਈਮ ਬਾਈ ਜੀ ਇੱਥੇ ਬੜੀ ਸੋਹਣੀ ਰੌਣਕ ਹੁੰਦੀ ਸੀ। ਲੋਕ ਇਸੇ ਭੱਠੇ ਦੀ ਇੱਟ ਵਰਤ ਕੇ ਸੋਹਣੇ ਮਕਾਨ ਲੋਕ ਬਣਾਈ ਬੈਠੇ ਆ। ਅੱਜ ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਇਹ ਚਿਮਨੀ ਬਿਲਕੁਲ ਬੰਦ ਪਈ ਹੈ ਤੇ ਖੰਡਰ ਪਈ ਹੈ। ਵੈਸੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ, ਅਜਿਹੀਆਂ ਚਿਮਨੀਆਂ ਬੜੀਆਂ ਬੰਦ ਪਈਆਂ, ਠੀਕ ਹੈ ਜੀ। ਪਰ ਮੈਂ ਤੁਹਾਨੂੰ ਵੀਡੀਓ 'ਚ ਤਾਂ ਦਿਖਾਉਣ ਲੱਗਿਆ ਕਿ ਜਿਹੜੇ ਬੰਦੇ ਸੋਚਦੇ ਰਹਿੰਦੇ ਆ ਨਾ ਕਿ ਅਸੀਂ ਗਰੀਬ ਜਿਹੇ ਆ, ਵੀ ਸਾਡੇ ਪੱਲੇ ਤਾਂ ਕੱਖ ਨਹੀਂ ਰਹਿ ਗਿਆ, ਰੋਂਦੇ ਜਿਹੇ ਰਹਿੰਦੇ ਆ, ਹਨਾ, ਸਾਨੂੰ ਪ੍ਰਮਾਤਮਾ ਨੇ ਕੁਛ ਨਹੀਂ ਦਿੱਤਾ। ਤੇ ਜਿਨ੍ਹਾਂ ਨੂੰ ਐਦਾਂ ਲੱਗਦਾ ਵੀ ਸਾਡੀ ਜ਼ਿੰਦਗੀ 'ਚ ਸਾਨੂੰ ਕੁਝ ਨਹੀਂ ਮਿਲਿਆ, ਤਾਂ ਆਹ ਖੰਡਰ ਪਈਆਂ ਅਜਿਹੀਆਂ ਇਮਾਰਤਾਂ, ਅਜਿਹੀਆਂ ਚਿਮਨੀਆਂ, ਇਹੋ ਜਿਹੇ ਭੱਠੇ, ਹੋਰ ਬਹੁਤ ਇਮਾਰਤਾਂ ਹੋਣਗੀਆਂ ਜਿਹੜੀਆਂ ਖੰਡਰ ਪਈਆਂ ਹੋਣਗੀਆਂ। ਉਹਨਾਂ ਨੂੰ ਦੇਖ ਕੇ ਇੱਕ ਵਾਰ ਥੋੜ੍ਹਾ ਜਿਹਾ ਧਿਆਨ ਜ਼ਰੂਰ ਮਾਰ ਲਿਓ ਕਿ ਬਾਈ ਜੀ ਸਮਾਂ ਕਦੇ ਵੀ ਇੱਕ ਸਾਰ ਨਹੀਂ ਰਹਿੰਦਾ ਹੁੰਦਾ। ਸਮਾਂ ਬੜਾ ਬਲਵਾਨ ਹੈ। ਜ਼ਿੰਦਗੀ ਦੇ ਪ੍ਰਮਾਤਮਾ ਨੇ ਕੁਝ ਨਾ ਕੁਝ ਚੀਜ਼ਾਂ ਦੇ ਦੋ ਪਹਿਲੂ ਬਣਾਏ ਆ, ਜਿਵੇਂ ਕਿ ਸੁੱਖ ਤੇ ਦੁੱਖ। ਜੇ ਅੱਜ ਤੁਹਾਡੇ ਘਰੇ ਸੁੱਖ ਹੈ ਤੇ ਦੁੱਖ ਆਉਣਾ ਵੀ ਲਾਜ਼ਮੀ ਹੈ। ਜੇ ਅੱਜ ਤੁਸੀਂ ਸੁਖੀ ਹੋ ਨਾ, ਬਹੁਤਾ ਘਮੰਡ 'ਚ ਨਾ ਰਿਹਾ ਕਰੋ ਕਿ ਸਾਡੇ ਘਰੇ ਦੁੱਖ ਨਹੀਂ ਆਉਣਾ, ਦੁੱਖ ਜ਼ਰੂਰ ਆਊਗਾ। ਜੇ ਤੁਸੀਂ ਦੁਖੀ ਹੋ ਤਾਂ ਇਸ ਗੱਲ ਤੋਂ ਜ਼ਿੰਦਗੀ 'ਚੋਂ ਨਿਰਾਸ਼ ਨਹੀਂ ਹੋਣਾ, ਤੁਹਾਡੇ ਘਰੇ ਸੁੱਖ ਵੀ ਜ਼ਰੂਰ ਆਊਗਾ। ਚਲੋ ਆਪਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਵੀਰ ਸੁਖੀ ਵਸਣ, ਹਨਾ, ਹੱਸਦੇ ਖੇਡਦੇ ਰਹਿਣ। ਪਰ ਇਹ ਵੀਡੀਓ ਆਪਣੇ ਆਪ 'ਚ ਬਿਆਨ ਕਰਦੀ ਹੈ ਕਿ ਕਿਸੇ ਟਾਈਮ ਇੱਥੇ ਰੌਣਕ ਮੇਲਾ ਹੁੰਦਾ ਸੀ, ਇਸ ਭੱਠੇ ਦੀ, ਇਸ ਚਿਮਨੀ ਦੀ ਤੂਤੀ ਬੋਲਦੀ ਹੋਣੀ ਹੈ। ਬਜ਼ੁਰਗਾਂ ਤੋਂ ਸੁਣਦੇ ਹਾਂ। ਵੈਸੇ ਤਾਂ ਮੇਰੀ ਉਮਰ 'ਚ ਮੈਂ ਚੱਲਦੀ ਦੇਖੀ ਹੈ, ਮੇਰੀ ਉਮਰ 'ਚ ਕੋਈ ਜ਼ਿਆਦਾ ਨਹੀਂ ਹੈਗੀ, ਪਰ ਫਿਰ ਵੀ ਚਲੋ ਮੈਂ ਪੁਰਾਣੀ ਗੱਲ ਹੀ ਕਰੂੰਗਾ ਕਿ ਇਸ ਭੱਠੇ ਦੀ ਇੱਟ ਵਧੀਆ ਮੰਨੀ ਜਾਂਦੀ ਸੀ। ਆਹ ਤੁਹਾਨੂੰ ਮੈਂ ਦਿਖਾ ਦੇਵਾਂ, ਇਹ ਰਸਤਾ ਨਾ ਪਿੱਛੇ ਉਹ ਸਾਹਮਣੇ ਤੁਸੀਂ ਦੇਖੋਗੇ ਸੜਕ ਵਗਦੀ ਆ, ਉਹ ਸਕੂਟਰ ਵਾਲਾ ਕੋਈ ਵੀਰ ਜਾਈ ਜਾਂਦਾ। ਇਹ ਇੱਧਰ ਪਿੰਡ Bambiha ਪੈ ਜਾਂਦਾ। ਕੱਚਾ ਰਸਤਾ ਸੀ, ਹੁਣ ਇਹ ਪੱਕਾ ਹੋ ਗਿਆ, ਸੜਕ ਬਣ ਗਈ ਆ। ਕਿਤੇ ਲੰਘਦੇ ਟੱਪਦੇ ਇੱਥੇ ਰੁਕ ਕੇ ਜਾਇਓ ਤੇ ਮਹਿਸੂਸ ਕਰਿਓ ਕਿ ਕਿਸੇ ਟਾਈਮ ਇੱਥੇ ਕਿੰਨੀ ਕੁ ਰੌਣਕ ਹੋਊਗੀ, ਕਿੰਨੇ ਲੋਕ ਆਉਂਦੇ ਹੋਣੇ ਹੋਣਗੇ, ਤੇ ਅੱਜ ਇੱਥੇ ਸਿਰਫ ਕਾਂ ਬੋਲਦੇ ਐ। ਕੋਈ ਇੱਥੇ ਮੈਨੂੰ ਲੱਗਦਾ ਰਾਤ ਨੂੰ ਤਾਂ ਆਉਂਦੇ ਨਹੀਂ ਹੋਣਾ, ਦਿਨੇ ਕੋਈ ਖੇਤਾਂ ਵਾਲੇ ਵੀਰ ਲੰਘਦੇ ਟੱਪਦੇ ਰੁਕਦੇ ਭਾਵੇਂ ਹੋਣ। ਤੇ ਅਜਿਹੀਆਂ ਜਗ੍ਹਾ ਤੋਂ, ਅਜਿਹੀਆਂ ਖੰਡਰ ਪਈਆਂ ਜਗ੍ਹਾ ਤੋਂ ਥੋੜ੍ਹਾ ਸਬਕ ਲਿਆ ਕਰੋ ਯਾਰ। ਐਵੇਂ ਨਾ ਜ਼ਿੰਦਗੀ 'ਚ ਨਾਰਾਜ਼ ਜਿਹੇ ਹੋ ਕੇ ਬਹਿ ਜਾਇਆ ਕਰੋ ਵੀ ਸਾਡੇ ਕੋਲੇ ਤਾਂ ਕੱਖ ਵੀ ਨਹੀਂ ਰਿਹਾ, ਪ੍ਰਮਾਤਮਾ ਨੇ ਸਾਨੂੰ ਦੁਖੀ ਕਰਤਾ। ਜੇ ਅੱਜ ਤੁਸੀਂ ਦੁਖੀ ਹੋ ਤਾਂ ਇੱਕ ਦਿਨ ਸੁਖੀ ਵੀ ਤੁਸੀਂ ਹੋਣਾ। ਤੇ ਜਿਹੜੇ ਵੀਰ ਸੁੱਖ ਦੀ ਜ਼ਿੰਦਗੀ ਮਾਣੀ ਜਾਂਦੇ ਆ ਤੇ ਧੌਣ 'ਚ ਕਿੱਲਾ ਨਾ ਰੱਖਿਓ, ਘਮੰਡ ਨਾ ਰੱਖਿਓ, ਤੇ ਦੁਖੀ ਵੀ ਤੁਸੀਂ ਹੋਣਾ। ਚਲੋ ਵਾਹਿਗੁਰੂ ਦੁੱਖ ਕਿਸੇ ਨੂੰ ਨਾ ਦੇਵੇ, ਆਪਾਂ ਅਰਦਾਸ ਕਰਦੇ ਹਾਂ, ਪਰ ਇਹ ਜ਼ਿੰਦਗੀ ਦੇ ਪਹਿਲੂ ਬਣੇ ਹੋਏ ਆ ਕਿ ਸਮਾਂ ਇੱਕਸਾਰ ਕਦੇ ਵੀ ਨਹੀਂ ਰਹਿੰਦਾ। ਚੰਗਾ ਤੇ ਮਾੜਾ ਸਮਾਂ ਬੰਦੇ ਤੇ ਆਉਂਦਾ ਹੀ ਆਉਂਦਾ ਹੈ। ਜੇ ਅੱਜ ਤੁਹਾਡੇ ਤੇ ਮਾੜਾ ਸਮਾਂ ਹੈ ਤੇ ਚੰਗਾ ਸਮਾਂ ਵੀ ਤੁਹਾਡੇ ਤੇ ਆਊਗਾ ਹੀ ਆਊਗਾ, ਇਸ ਗੱਲ ਦਾ ਇੰਤਜ਼ਾਰ ਕਰਿਓ। ਬਸ ਆਪਣੀ ਮਿਹਨਤ ਨੂੰ ਜਾਰੀ ਰੱਖਿਓ, ਮਿਹਨਤ ਤੋਂ ਪਿੱਛੇ ਨਾ ਹਟਿਓ। ਪ੍ਰਮਾਤਮਾ ਨੇ ਤੁਹਾਨੂੰ ਬੜੀ ਸੋਹਣੀ ਜ਼ਿੰਦਗੀ ਦੇਤੀ ਆ, ਤੰਦਰੁਸਤੀ ਦੇਤੀ ਆ, ਤਾਂ ਤੁਹਾਨੂੰ ਤੁਹਾਡੀ ਮਿਹਨਤ ਦਾ ਮੁੱਲ ਵੀ ਦੇਊਗਾ। ਗੁਰੂ ਘਰ ਜਾਂਦੇ ਹੋ, ਮੰਦਰ ਜਾਂਦੇ ਹੋ, ਮਸੀਤ ਜਾਂਦੇ ਹੋ, ਉੱਥੇ ਜਾ ਕੇ ਇਹ ਨਾ ਮੰਗਿਆ ਕਰੋ, "ਪ੍ਰਮਾਤਮਾ ਮੈਨੂੰ ਇਹ ਦੇ ਦੇ, ਉਹ ਦੇ ਦੇ।" ਉੱਥੇ ਸਿਰਫ ਆਪਣੇ ਸਰੀਰ ਦੀ ਤੰਦਰੁਸਤੀ ਮੰਗਿਆ ਕਰੋ, ਆਪਣੇ ਪਰਿਵਾਰ ਦੀ, ਮਾਤਾ ਪਿਤਾ ਦੀ ਚੜ੍ਹਦੀ ਕਲਾ ਮੰਗਿਆ ਕਰੋ, ਕਿਉਂਕਿ ਮਾਂ ਪਿਓ ਦੀਆਂ ਦੁਆਵਾਂ ਦੇ ਵਿੱਚ ਸਭ ਕੁਝ ਆ ਜਾਂਦਾ। ਜੇ ਤੁਸੀਂ ਪਰਮਾਤਮਾ ਤੋਂ ਤੰਦਰੁਸਤੀ ਮੰਗੋਗੇ, ਤੁਸੀਂ ਤੰਦਰੁਸਤ ਹੋ, ਤਾਂ ਤੁਸੀਂ ਆਪਣੀ ਮਿਹਨਤ ਕਰਕੇ ਵੱਡੇ ਵੱਡੇ ਸੁਪਨੇ ਪੂਰੇ ਕਰ ਸਕਦੇ ਹੋ। ਬਾਕੀ ਟੈਨਸ਼ਨ ਜਿਹੀ ਨਾ ਲਿਆ ਕਰੋ। ਸੋ ਇਸ ਵੀਡੀਓ 'ਚ ਮੈਂ ਇੱਕ ਗੱਲ ਹੋਰ ਵੀ ਕਹਿ ਦੇਵਾਂ, ਪੰਜਾਬ ਇਸ ਟਾਈਮ ਮਾੜੇ ਹਾਲਾਤਾਂ ਨਾਲ ਜੂਝ ਰਿਹਾ ਹੈ। ਹੜ੍ਹ ਆਏ ਹੋਏ ਆ ਕਈ ਪਿੰਡਾਂ ਦੇ ਵਿੱਚ, ਪਿੰਡਾਂ ਦੇ ਪਿੰਡ ਡੁੱਬੇ ਹੋਏ ਆ। ਸੋ ਵਾਹਿਗੁਰੂ ਸੁੱਖ ਰੱਖੇ ਤੇ ਉਹਨਾਂ ਨੂੰ ਹੌਸਲਾ ਦੇਵੇ ਜਿਨ੍ਹਾਂ ਦੇ ਪਰਿਵਾਰ ਉੱਜੜ ਗਏ ਆ, ਘਰਾਂ ਚੋਂ ਬੇਘਰ ਹੋਏ ਆ। ਸੋ ਇਹ ਮੇਰਾ ਵੀਡੀਓ ਇੱਕ ਛੋਟਾ ਜਿਹਾ ਮੈਸੇਜ ਸੀ ਕਿ ਆਪਣੀ ਜ਼ਿੰਦਗੀ ਤੋਂ ਨਾਰਾਜ਼ ਨਾ ਹੋਇਓ। ਅੱਜ ਜਿਵੇਂ ਉਹਨਾਂ ਵੀਰਾਂ ਤੇ ਮਾੜਾ ਸਮਾਂ ਆਇਆ ਨਾ, ਹੜ੍ਹ ਆਏ ਆ, ਤੇ ਉਹਨਾਂ ਤੇ ਚੰਗਾ ਸਮਾਂ ਵੀ ਜ਼ਰੂਰ ਆਊਗਾ।